ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੰਦਰ ਸਿੰਘ ਹੈ ਜੀ।
ਪਿੰਡ ਰਾਮਾ, ਜ਼ਿਲ੍ਹਾ ਮੋਗਾ ਪੈ ਗਿਆ।
ਪਿੰਡ ਰਾਮਾ ਜੀ, ਜ਼ਿਲ੍ਹਾ ਮੋਗਾ ਜੀ।
ਇਹ ਆਪਣਾ ਬਲਾਸਪੁਰ, ਮੀਨੀਆ ਇਦਾਂ ਦੇ ਪਿੰਡ ਨਾਲ ਨਾਲ ਆ ਗਿਆ ਆਪਣੇ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਐਸਾ ਮੋਬਾਇਲ ਨੰਬਰ ਹੈਗਾ 97797 ਜੀ। 33 797।
97 ਠੀਕ ਹੈ।
33559।
33559।
ਹਾਂਜੀ।
ਜਿਹੜੇ ਆਪਾਂ ਬੱਚੀ ਦੇਖੀ ਹੈ ਨਾ, ਪਲੂਣ ਆਪਣੇ ਪਹਿਲਾ ਸੂਆ ਸੂੰਦੀ ਹੈ?
ਹਾਂਜੀ।
ਠੀਕ ਹੈ, ਦੰਦੋ ਕਿਵੇਂ ਹੈ ਜੀ ਇਹ?
ਦੰਦੋਂ ਚੌਗੀ ਹੋ ਚੌਕ ਦੇ ਸਿੱਟੇ ਜੀ ਹੁਣ।
ਠੀਕ ਹੈ, ਚੌਗੀ ਹੋ ਗਈ ਮੰਨ ਲਈਏ।
ਹਾਂਜੀ ਹਾਂਜੀ।
ਠੀਕ ਹੈ, ਕਿਹ ਦਿਨ ਲੈਂਦੀ ਹੈ ਸੂਣ ਦੇ ਵਿੱਚ ਇਹ?
ਹਜੇ ਹਫ਼ਤਾ ਲੈਂਦੀ ਹੈ ਜੀ।
ਠੀਕ ਹੈ, ਸੂਣ ਦੇ ਵਿੱਚ ਇਹਦੇ ਅੱਜ ਇੱਕ ਹਫ਼ਤਾ ਬਾਕੀ ਆ।
12 ਤਰੀਕ ਨੂੰ ਦਿਨ ਪੂਰੇ ਆ ਜਾਂਦਾ ਜੀ। ਹਾਂਜੀ।
ਠੀਕ ਹੈ, ਸੀਮਨ ਵਗੈਰਾ ਸੋਹਣਾ ਚੰਗਾ ਲੱਗਿਆ ਵਾ?
ਹਾਂਜੀ ਹਾਂਜੀ, ਪੂਰਾ ਵਧੀਆ ਕਹਿੰਦੇ ਲੱਗਿਆ ਜੀ।
ਠੀਕ ਹੈ, ਅੰਦਾਜ਼ਾ ਆਪਾਂ ਇਹ ਲਾ ਕੇ ਚੱਲੇ ਵੀ ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਇਹਦੀ ਮਾਂ ਦਾ ਜੀ 35 35 40 ਪਲੱਸ ਪਾਇਆ ਹੋਇਆ ਉਹ ਕਹਿੰਦੇ ਜੀ।
ਠੀਕ ਹੈ।
ਇਹ ਉਹ ਕਹਿੰਦੇ 25 26 ਲੀਟਰ ਤਾਂ ਇਹ ਵੀ ਪਾਊਗੀ ਪਹਿਲੇ ਸੂਏ ਜੀ।
ਠੀਕ ਹੈ, ਕਹਿਣ ਦਾ ਭਾਵ ਜਿਹੜਾ ਲੈਣ ਵਾਲਾ ਬੰਦਾ ਇਹਨੂੰ 25 ਕਿਲੋ ਮੰਨ ਕੇ ਪਰਚੇਸ ਕਰ ਸਕਦਾ।
ਹਾਂਜੀ ਹਾਂਜੀ।
ਠੀਕ ਹੈ, ਤੇ ਆਪਾਂ ਥਣ ਥੁਣ ਖਿੱਚੇ, ਓਕੇ ਜਮਾ?
ਹਾਂਜੀ, ਪੂਰੀ ਓਕੇ ਜੀ।
ਠੀਕ ਹੈ, ਸੋ ਵੀਰੋ ਲੇਵਾ ਵਗੈਰਾ ਦੇਖੋ ਨੇੜ ਤੋਂ, ਸੋਹਣਾ ਸਾਫ ਸੁਥਰਾ। ਤੇ ਰੇਟ ਵਗੈਰਾ ਇਹਦਾ ਕੀ ਰੱਖਿਆ ਜੀ ਆਪਾਂ?
ਰੇਟ ਲੈਣ ਦੇਣ ਜੀ?
ਹਾਂਜੀ, ਲੈਣ ਦੇਣ ਦਾ।
1.5 ਦੀ ਦੇ ਦਾਂਗੇ।
ਥੋੜਾ ਬਹੁਤਾ ਮਾਨਤਾਨ ਹੋ ਜਾਊਗਾ ਵਿੱਚੋਂ?
ਹਾਂਜੀ ਹਾਂਜੀ, ਮਾੜਾ ਮੋਟਾ ਹੋ ਜੀ।
ਤੋਰ ਦੇ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠਦਾ, ਸੋਹਣਾ ਸਾਫ ਸੁਥਰਾ, ਰਾਜੀ ਸੰਮੀ ਪਲੀ ਵੀ, ਲਿੱਸੀ ਨਾਮੀ ਕਿਸੇ ਪਾਸੋਂ ਨਹੀਂ। ਪਲੂਣ ਪਹਿਲਾ ਸੂਆ, ਮੂੰਹੋਂ ਚਾਰ ਦੰਦ ਸੂੰਦੀ ਪਈ ਆ। ਚੰਗੀ ਜੇਕਰ ਆਪਾਂ ਕੇਅਰ ਕਰਾਂਗੇ ਤਾਂ 25 ਲੀਟਰ ਤੋਂ ਪਾਰ ਦੁੱਧ ਵੀ ਆਈ ਤਾਂ ਆਪਾਂ ਲੈ ਸਕਦੇ ਆ। ਬਸ ਠੀਕ ਆ, ਘੁਮਾ ਲਿਆ ਵੀਰੇ। ਤੇ ਹਫਤਾ ਸੂਣ ਚ ਬਾਕੀ ਪਿਆ, 1,05,000 ਰੁਪਏ ਵੀਰ ਨੇ ਕੀਮਤ ਕੀਤੀ ਆ। ਬਾਕੀ ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਤੇ ਥਣ ਸੋਹਣਾ ਕੱਢੂ, ਚਾਹੇ ਮਸ਼ੀਨੀ ਚਵਾਈ ਕਰ ਲਿਓ ਤੇ ਚਾਹੇ ਕਰ ਲਿਓ ਹੱਥੀ। ਥੋੜੀ ਥੋੜੀ ਸਵੈਲਿੰਗ ਪਾਉਣ ਲੱਗ ਗਈ। ਤੇ ਥਣ ਦੇਖੋ, ਲੇਵੇ ਦੀ ਬੜੀ ਸਾਫ ਸੁਥਰੀ ਆ। ਤੇ ਬਾਕੀ ਕੋਈ ਵੀਰ ਛੋਟੀ ਮੰਨ ਕੇ ਨਾ ਆਵੇ, ਵੱਡੇ ਕੱਦ ਕਾਠ ਦੇ ਵਿੱਚ ਆ, ਚੰਗੀ ਜਿੰਦ ਜਾਨ ਵਾਲੀ, ਰਾਜੀ ਸਮੀ ਪਲੀ ਵੀ, ਪਹਿਲਾ ਸੂਆ, ਸੂਣ ਨੂੰ ਹਫਤਾ। ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।